ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਜੀ, ਜਿਵੇਂ ਕਿ ਕਾਟਨ ਦੇ ਕੱਪੜੇ ਹੁੰਦੇ ਹੈਗੇ, ਪਿਓਰ ਕਾਟਨ ਦੇ। ਤੇ ਗਰਮੀ ਹੋ ਗਈ ਹੈ ਜੀ ਹੁਣ, ਤੇ ਗਰਮੀ ਦੇ ਵਿੱਚ ਸਾਰੀਆਂ ਭੈਣਾਂ ਤੇ ਕਾਟਨ ਦੇ ਕੱਪੜੇ ਖਰੀਦਦੀਆਂ, ਜਿਵੇਂ ਚੁੰਨੀਆਂ ਹੋਈਆਂ ਕਾਟਨ ਦੀਆਂ ਤੇ ਜਾਂ ਸੂਟ ਹੋਏ। ਤੇ ਜਦੋਂ ਆਪਾਂ ਉਹਨਾਂ ਨੂੰ ਸਵਾਉਂਦੇ ਆ ਜੀ ਤੇ ਪਹਿਲੀ ਵਾਰ ਪਾਉਂਦੇ ਆਪਾਂ, ਤਾਂ ਬਹੁਤ ਜ਼ਿਆਦਾ ਕਲਰ ਨਿਕਲ ਜਾਂਦਾ ਜਦੋਂ ਆਪਾਂ ਪਹਿਲੀ ਵਾਰ ਹੀ ਪਾ ਕੇ ਉਹਨਾਂ ਨੂੰ ਧੋਨੇ ਆਂਗੇ। ਤੇ ਜ਼ਿਆਦਾਤਰ ਉਹਨਾਂ ਸੂਟਾਂ ਦਾ ਰੰਗ ਨਿਕਲਦਾ ਹੁੰਦਾ ਜੀ ਜਿਹੜੇ ਜ਼ਿਆਦਾ ਗੂੜੇ ਰੰਗ ਦੇ ਹੁੰਦੇ ਹੈਗੇ, ਜਿਵੇਂ ਕਿ ਫਰੋਜੀ ਹੋਏ, ਪੀਲਾ ਹੋਇਆ, ਇਹ ਕਲਰ ਜ਼ਿਆਦਾ ਨਿਕਲਦੇ ਹੁੰਦੇ ਹੈਗੇ ਜਦੋਂ ਆਪਾਂ ਕਾਟਨ ਦੇ ਕੱਪੜਿਆਂ ਨੂੰ ਧੋਨੇ ਆ ਜੀ ਪਹਿਲੀ ਵਾਰ, ਤੇ ਬਹੁਤ ਜ਼ਿਆਦਾ ਕਲਰ ਨਿਕਲ ਜਾਂਦਾ। ਤੇ ਕਈ ਵਾਰ ਤਾਂ ਇੱਕ ਵਾਰ ਨਿਕਲ ਕੇ ਹੀ ਹਟ ਜਾਂਦਾ ਕੱਪੜਿਆਂ ਦਾ ਕਲਰ, ਤੇ ਕਈ ਵਾਰ ਇਹੋ ਜਿਹਾ ਕੱਪੜਾ ਹੁੰਦਾ ਕੋਈ, ਜਿੰਨੇ ਵਾਰ ਆਪਾਂ ਉਹਨੂੰ ਧੋਨੇ ਆ ਉਨੇ ਵਾਰ ਹੀ ਉਹਦਾ ਕਲਰ ਨਿਕਲ ਜਾਂਦਾ ਗਾ। ਤੇ ਵੀ ਇਹਨਾਂ ਦਾ ਰੰਗ ਬਿਲਕੁਲ ਨਾ ਨਿਕਲੇ, ਇਹ ਤਰੀਕਾ ਦੱਸਾਂਗੇ ਆਪਾਂ ਤੁਹਾਨੂੰ। ਤੇ ਬਾਕੀ ਇਹਨਾਂ ਦਾ ਰੰਗ ਪੱਕਾ ਵੀ ਹੋ ਜਾਊਗਾ ਇਸ ਤਰੀਕੇ ਨਾਲ, ਜੇ ਕੱਚਾ ਰੰਗ ਹੋਇਆ ਤਾਂ ਵੀ ਪੱਕਾ ਰੰਗ ਹੋ ਜਾਊਗਾ ਸੂਟਾਂ ਦਾ ਜਾਂ ਚੁੰਨੀਆਂ ਦਾ, ਜਿਹੜਾ ਆਪਾਂ ਤਰੀਕਾ ਤੁਹਾਨੂੰ ਦੱਸਾਂਗੇ। ਇਹ ਇਹ ਆਪਣੇ ਸੂਟ ਪਏ ਸੂਤੀ, ਇਹ ਪਿਓਰ ਕਾਟਨ ਹੈਗਾ ਜਮਾ ਕੱਪੜਾ ਇਹ ਬਿਲਕੁਲ। ਤੇ ਹੁਣ ਆਪਾਂ ਇਹਨਾਂ ਨੂੰ ਧੋਣ ਦਾ ਤਰੀਕਾ ਦੱਸਾਂਗੇ ਜੀ, ਆਪਾਂ ਸਮਾਉਣ ਤੋਂ ਪਹਿਲਾਂ ਇਹ ਕਿਵੇਂ ਧੋਣੇ ਹੈਗੇ ਤੇ ਜਾਂ ਸਿਲਾਈ ਕਰਨ ਤੋਂ ਬਾਅਦ ਵੀ ਜੇਕਰ ਤੁਸੀਂ ਧੋਣੇ ਹੈਗੇ ਤਾਂ ਕਿਵੇਂ ਇਹ ਧੋਣੇ ਹੈਗੇ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਹੀ, ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਹੁਣ ਆਪਾਂ ਤੁਹਾਡੇ ਨਾਲ ਤਰੀਕਾ ਸ਼ੇਅਰ ਕਰਨ ਲੱਗੇ ਆ। ਤੇ ਇਸ ਤੋਂ ਪਹਿਲਾਂ ਆਪਾਂ ਤੁਹਾਨੂੰ ਇਹ ਕੱਪੜੇ ਦਿਖਾ ਦਈਏ ਕਾਟਨ ਦੇ ਤੇ ਚੁੰਨੀਆਂ ਦਿਖਾ ਦਈਏ ਜਿਹੜੀਆਂ ਆਪਾਂ ਧੋਵਾਂਗੇ ਹੁਣ। ਇਹ ਹੈਗੇ ਜੀ ਆਪਣੇ ਕੱਪੜੇ ਕਾਟਨ ਦੇ। ਤੇ ਕਈ ਕੱਪੜੇ ਤਾਂ ਇਹੋ ਜਿਹੇ ਹੁੰਦੇ ਜਿਵੇਂ ਪਿਓਰ ਕਾਟਨ ਦੇ ਹੁੰਦੇ ਜਮਾਂ ਬਿਲਕੁਲ, ਤੇ ਕਈ ਵਿੱਚ ਰੇਸ਼ਮੀ ਜਿਹੇ ਹੁੰਦੇ ਹੈਗੇ, ਜਿਵੇਂ ਇਹ ਜਿਵੇਂ ਮਿਕਸ ਜਿਹਾ ਕੱਪੜਾ ਗਾ ਇਹ ਇਹ ਨਾ ਕਾਟਨ ਆ ਤੇ ਨਾ ਇਹ ਰੇਸ਼ਮੀ ਜਗਾ। ਤੇ ਇਹਦਾ ਵੀ ਇਹਦਾ ਕਲਰ ਤਾਂ ਨਹੀਂ ਨਿਕਲੂਗਾ ਬਿਲਕੁਲ ਵੀ, ਇਦਾਂ ਦੇ ਕੱਪੜਿਆਂ ਦਾ ਨਹੀਂ ਨਿਕਲਦਾ ਕਲਰ, ਤੇ ਇਸ ਦਾ ਵੀ ਨਹੀਂ ਨਿਕਲਣਾ ਹੈਗਾ ਗਾ। ਇਹ ਇਹਦੇ ਸਲਵਾਰ ਨਾਲ ਆ ਗਈ ਤੇ ਇਹਦੀ ਕਮੀਜ਼ ਇਹ ਬਿਲਕੁਲ ਕਾਟਨ ਦੀ ਹੈ ਪਿਓਰ। ਇਹ ਵੇਖੋ ਕੱਪੜਾ ਇਹਦਾ ਬਿਲਕੁਲ ਪਿਓਰ ਕਾਟਨ ਦਾ ਗਾ, ਪੋਲਾ ਕੱਪੜਾ। ਤੇ ਇਹ ਹੈਗੇ ਜੀ ਦੁਪੱਟੇ ਆਪਣੇ, ਆ ਵੀ ਦੁਪੱਟਾ ਗਾ ਤੇ ਆ ਵੀ ਦੁਪੱਟਾ ਗਾ। ਤੇ ਇਹਨਾਂ ਨੂੰ ਆਪਾਂ ਪਹਿਲੀ ਵਾਰ ਧੋਵਾਂਗੇ ਹਜੇ। ਤੇ ਇਸ ਤੋਂ ਪਹਿਲਾਂ ਮੈਂ ਇਹ ਚੁੰਨੀਆਂ ਤਾਂ ਉੱਤੇ ਲੈ ਲਈਆਂ ਸੀ ਆਪਦੇ ਤੇ ਦੁਪੱਟੇ ਇਹ, ਤੇ ਪਰ ਇਹਨਾਂ ਨੂੰ ਧੋਊਂਗੀ ਹੁਣ ਮੈਂ ਪਹਿਲੀ ਵਾਰ। ਤੇ ਪਰ ਜਿਹੜਾ ਹੁਣ ਤਰੀਕਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ, ਜੇਕਰ ਤੁਸੀਂ ਇਹ ਵਰਤ ਲਿਆ ਤਾਂ ਤੁਹਾਡੇ ਕੱਪੜੇ ਨਾ ਇਹ ਸੁੰਗੜਨਗੇ ਜੀ, ਜਿਵੇਂ ਸੁੰਗੜ ਜੇ ਜਾਂਦੇ ਕਈ ਵਾਰ ਆਪਾਂ ਕੱਪੜੇ ਜਦੋਂ ਪਹਿਲੀ ਵਾਰ ਸਮਾਉਂਦੇ ਆ, ਤਾਂ ਸਮਾ ਕੇ ਜਦੋਂ ਪਹਿਲੀ ਵਾਰ ਪਾ ਪੂ ਕੇ ਧੋਨੇ ਆਂਗੇ, ਤੇ ਧੋਣ ਤੋਂ ਬਾਅਦ ਉਹ ਇੱਕ ਪਾਸਾ ਕਈ ਵਾਰ ਕਮੀਜ਼ ਦਾ ਨੀਚੇ ਨੂੰ ਜਾ ਰਿਹਾ ਹੁੰਦਾ, ਇੱਕ ਉੱਪਰ ਨੂੰ ਚੜ੍ਹ ਜਾਂਦਾ, ਇਸ ਤਰੀਕੇ ਨਾਲ ਕੱਪੜੇ ਸੁੰਗੜ ਜੇ ਜਾਂਦੇ ਆ ਤੇ ਬਹੁਤ ਦੇਖਣ 'ਚ ਅਜੀਬ ਜਿਹੇ ਲੱਗਦੇ, ਬੁਰੇ ਲੱਗਦੇ ਪਾਏ।
ਤੇ ਇੱਥੇ ਆਪਾਂ ਲੈ ਲੈਣਾ ਜੀ ਬੱਠਲ ਦੇ ਵਿੱਚ ਪਾਣੀ, ਤਸਲੇ 'ਚ ਆਪਾਂ ਲੈ ਲਿਆ ਪਾਣੀ। ਤੇ ਪਾਣੀ ਤੁਸੀਂ ਆਪਣੇ ਕੱਪੜਿਆਂ ਦੇ ਹਿਸਾਬ ਨਾਲ ਲੈਣਾ ਜੀ, ਜਿੰਨੇ ਕੁ। ਤੇ ਇੱਥੇ ਆਪਾਂ ਪਹਿਲੀ ਚੀਜ਼ ਲਈ ਜੀ ਇਹ ਫਟਕੜੀ, ਤੇ ਆਪਾਂ ਨੇ ਇਹ ਦੋ ਚੀਜ਼ਾਂ ਲੈਣੀਆਂ ਜੀ। ਪਹਿਲੀ ਚੀਜ਼ ਫਟਕੜੀ ਲੈ ਲਈ ਆਪਾਂ ਨੇ, ਤੇ ਦੂਜੀ ਚੀਜ਼ ਇਹ ਫਟਕੜੀ ਆਪਾਂ ਇਹ ਮੁੱਠੀ ਕੁ ਲੈਤੀ, ਇਹ ਇੱਕ ਮੁੱਠੀ ਲੈ ਲੈਣੀ ਹੈਗੀ ਫਟਕੜੀ ਦੀ। ਤੇ ਫਟਕੜੀ ਨੂੰ ਆਪਾਂ ਨੇ ਕੁੱਟ ਕੇ ਪੀਸ ਲਿਆ ਜੀ, ਚੰਗੀ ਤਰ੍ਹਾਂ ਰਗੜ ਲਿਆ ਸੀਗਾ ਬਰੀਕ। ਤੇ ਇਹ ਆਪਾਂ ਦੂਜੀ ਚੀਜ਼ ਲੈ ਲਈ ਜੀ ਨਮਕ, ਤੇ ਨਮਕ ਵੀ ਆਪਾਂ ਕੱਪੜਿਆਂ ਦੇ ਹਿਸਾਬ ਨਾਲ ਹੀ ਲਵਾਂਗੇ। ਤੇ ਦੋਨੇ ਚੀਜ਼ਾਂ ਨੂੰ ਚੰਗੀ ਤਰ੍ਹਾਂ ਘੋਲ ਲੈਣਾ ਜੀ ਆਪਾਂ ਨੇ। ਚੰਗੀ ਤਰ੍ਹਾਂ ਪਹਿਲਾਂ ਘੋਲ ਕੇ ਫੇਰ ਹੀ ਆਪਾਂ ਕੱਪੜੇ ਪਾਵਾਂਗੇ ਇਹਦੇ ਵਿੱਚ। ਤੇ ਹੁਣ ਆਪਾਂ ਇਹ ਤਿੰਨ ਹੀ ਕੱਪੜੇ ਲਿੱਤੇ ਜੀ, ਕਿਉਂਕਿ ਆਪਣੇ ਦੂਜੇ ਉਹ ਥੋੜੇ ਜਿਹੇ ਰੇਸ਼ਮੀ ਕੱਪੜਾ ਸੀਗਾ ਵਿੱਚ, ਤੇ ਆਪਣੇ ਪਿਓਰ ਕਾਟਨ ਦੇ ਆ ਇਹ ਤਿੰਨੇ, ਦੋਨੇ ਸੂਤੀ ਇਹ ਚੁੰਨੀਆਂ ਗਾ, ਤੇ ਇੱਕ ਇਹ ਕੱਪੜਾ ਗਾ ਸੂਟ ਦਾ। ਤੇ ਇਹਨਾਂ ਨੂੰ ਆਪਾਂ ਭਿਉਂ ਦਾਂਗੇ ਕੱਲੇ ਕੱਲੇ ਕਰਕੇ। ਤੇ ਸਭ ਤੋਂ ਪਹਿਲਾਂ ਆਪਾਂ ਇਹ ਚੁੰਨੀ ਭਿਉਵਾਂਗੇ ਜੀ ਇਸ ਤਰੀਕੇ ਨਾਲ। ਫਿਰ ਇਹ ਚੁੰਨੀ ਭਿਉਂ ਦਾਂਗੇ ਆਪਾਂ। ਤੇ ਇਹ ਆਪਾਂ ਸਾਰੇ ਕੱਪੜੇ ਇਹ ਇਕੱਠੇ ਭਿਉਂ ਦਾਂਗੇ ਜੀ, ਤੇ ਕਲਰ ਇਹਨਾਂ ਦਾ ਬਿਲਕੁਲ ਨਹੀਂ ਇੱਕ ਦੂਸਰੇ ਨੂੰ ਚੜੂਗਾ, ਇਹ ਟੈਨਸ਼ਨ ਲੈਣ ਦੀ ਲੋੜ ਨਹੀਂ। ਤੇ ਇਹਨੂੰ ਵੀ ਆਪਾਂ ਇਹਦੇ ਵਿੱਚ ਹੀ ਭਿਉਂ ਦਾਂਗੇ ਜੀ। ਤਿੰਨੇ ਕੱਪੜੇ ਭਿਉਂ ਤੇ ਤੇ ਇਸੇ ਤਰੀਕੇ ਨਾਲ ਹੀ ਜੇਕਰ ਕਈ ਭਰਾ ਆਪਣੇ ਪੱਗਾਂ ਬੰਨ੍ਹਦੇ ਹੁੰਦੇ ਹੈਗੇ ਜਿਵੇਂ, ਤੇ ਪੱਗਾਂ ਦਾ ਵੀ ਰੰਗ ਬਹੁਤ ਜ਼ਿਆਦਾ ਨਿਕਲ ਜਾਂਦਾ ਹੁੰਦਾ। ਕਈ ਵਾਰ ਗੂੜੀਆਂ ਰੰਗ ਦੀਆਂ ਪੱਗਾਂ ਹੁੰਦੀਆਂ ਤੇ ਬਹੁਤ ਜ਼ਿਆਦਾ ਰੰਗ ਨਿਕਲ ਜਾਂਦਾ ਉਹਨਾਂ ਦਾ, ਤੇ ਫਿੱਕੀਆਂ ਫਿੱਕੀਆਂ ਜਿਹੀਆਂ ਹੋ ਜਾਂਦੀਆਂ ਹੋਰ ਹੀ ਪਹਿਲੇ ਧੋ 'ਚ ਹੀ। ਤੇ ਇਸ ਤਰੀਕੇ ਨਾਲ ਹੀ ਪੱਗਾਂ ਤੁਸੀਂ ਧੋ ਸਕਦੇ ਆਂਗੇ। ਉਹਨੂੰ ਆਪਾਂ ਇੱਕ ਘੰਟੇ ਇਸੇ ਤਰੀਕੇ ਨਾਲ ਹੀ ਰੱਖਾਂਗੇ ਜੀ ਪਾਣੀ ਦੇ ਵਿੱਚ ਹੀ। ਤੇ ਲਓ ਜੀ, ਹੁਣ ਆਪਣਾ ਇੱਕ ਘੰਟਾ ਹੋ ਗਿਆ ਕੱਪੜਿਆਂ ਨੂੰ ਪਿਆ ਨੂੰ। ਤੇ ਇਹ ਵੇਖੋ, ਇਹ ਹਰਾ ਰੰਗ ਥੋੜਾ ਥੋੜਾ ਜਿੰਨਾ ਕੁ ਨਿਕਲਣਾ ਇਹਦਾ, ਤੇ ਪਹਿਲੀ ਵਾਰ 'ਚ ਹੁਣ ਨਿਕਲ ਜੂਗਾ ਜਿਹੜੇ ਵੀ ਕੱਪੜੇ ਦਾ ਨਿਕਲਣਾ ਹੋਇਆ। ਤੇ ਇੱਧਰ ਫਰੋਜੀ ਕਲਰ ਬਿਲਕੁਲ ਨਹੀਂ ਨਿਕਲਿਆ ਹੈਗਾ। ਨਹੀਂ, ਫਰੋਜੀ ਕਲਰ ਅਕਸਰ ਹੀ ਕੱਚੇ ਜਿਹੇ ਹੁੰਦੇ ਇਹ ਨਿਕਲਦੇ ਹੁੰਦੇ ਆ, ਤੇ ਇਹ ਵੀ ਨਿਕਲਿਆ। ਤੇ ਇਹ ਚੁੰਨੀ ਦਾ ਥੋੜਾ ਥੋੜਾ ਰੰਗ ਨਿਕਲਿਆ ਜੀ, ਪੀਲਾ ਕਲਰ ਇਹ ਹਾਂ ਵੇਖੋ, ਤੇ ਹਰਾ ਨਿਕਲਿਆ, ਫਰੋਜੀ ਬਿਲਕੁਲ ਵੀ ਨਿਕਲਿਆ ਨਹੀਂ। ਅਕਸਰ ਫਰੋਜੀ ਕੱਪੜਿਆਂ ਦਾ ਕਲਰ ਨਿਕਲਦਾ ਹੁੰਦਾ। ਤੇ ਹੁਣ ਆਪਾਂ ਇਹਨਾਂ ਨੂੰ ਜੀ ਸਾਫ਼ ਪਾਣੀ ਦੇ ਵਿੱਚ ਕੱਢ ਲਾਂਗੇ ਦੋ ਤਿੰਨ ਵਾਰੀ।
ਲੱਗਿਆ ਤੂੰ।
ਆਪਾਂ ਇਹ ਤਿੰਨੇ ਚਾਰੇ ਕੱਪੜੇ ਜਿਹੜੇ ਧੋਤੇ ਆ ਤੇ ਸੁੱਕਣੇ ਲਾਤੇ ਆਪਾਂ ਨੇ ਇਸ ਤਰੀਕੇ ਨਾਲ, ਤੇ ਬਿਲਕੁਲ ਵੀ ਵਾਲ ਨਹੀਂ ਹੈਗੇ ਹੁਣ ਇਹਨਾਂ ਦੇ ਵਿੱਚ। ਤੇ ਜਿਹੜੇ ਸੂਟ ਆਪਣੇ ਸਮਾਉਣੇ ਹੁੰਦੇ ਆ, ਜੇਕਰ ਥੋੜੇ ਥੋੜੇ ਵਾਲ ਜੇ ਤੁਹਾਨੂੰ ਲੱਗਣ ਸੁੱਕਣ ਤੋਂ ਬਾਅਦ, ਤਾਂ ਇੱਕ ਵਾਰ ਪ੍ਰੈਸ ਜ਼ਰੂਰ ਕਰ ਲੈਣਾ ਜੀ ਸਮਾਉਣ ਤੋਂ ਪਹਿਲਾਂ ਕੱਪੜੇ, ਸਿਲਾਈ ਕਰਾਉਣ ਤੋਂ, ਤੇ ਫਿਰ ਬਿਲਕੁਲ ਵੀ ਕੱਪੜੇ ਉੱਚੇ ਨੀਵੇਂ ਨਹੀਂ ਹੋਣਗੇ ਪਹਿਲੇ ਤੋਂ ਪਾਉਣ ਤੋਂ ਬਾਅਦ, ਤੇ ਕੱਪੜੇ ਜਿਵੇਂ ਦੇ ਹੋਣਗੇ ਉਵੇਂ ਦੇ ਪਏ ਰਹਿਣਗੇ ਤੇ ਬਿਲਕੁਲ ਵੀ ਸੁੰਗੜਨਗੇ ਨਹੀਂ ਤੇ ਨਾ ਰੰਗ ਨਿਕਲੂਗਾ ਜੀ। ਤੇ ਇਹ ਤੁਹਾਨੂੰ ਬਹੁਤ ਵਧੀਆ ਤਰੀਕਾ ਦੱਸਿਆ ਜੀ। ਤੇ ਚਲੋ ਜੀ, ਅੱਜ ਦੀ ਵੀਡੀਓ ਆਪਣੀ ਇੰਨੀ ਸੀ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਹਰ ਇੱਕ ਭੈਣਾਂ ਇਹ ਤਰੀਕਾ ਜ਼ਰੂਰ ਵਰਤਣ ਜੀ ਨਵਾਂ ਸੂਟ ਸਮਾਉਣ ਤੋਂ ਪਹਿਲਾਂ।